ਇਹਦਾ ਕਿਆ ਘੁਮਾ ਲਾ।
ਹਾਂ, ਸਾਰਾ ਏਰੀਆ ਆ ਜਾਊਗਾ ਫਿਰ, ਸਾਰਾ ਏਰੀਆ ਹਾਂ, ਸਾਰਾ ਏਰੀਆ ਆ ਜਾਊਗਾ ਫਿਰ।
ਸਾਰੀ ਏਰੀਆ ਆ ਜਾਊਗਾ, ਟਰਾਲੀ ਟੁੱਲੀ। ਹਾਂ, ਕਵਰ ਹੋ ਜਾਊਗਾ।
ਹਾਂ, ਕਵਰ ਹੋ ਜਾਂਦਾ ਜੀ।
ਸਾਡੀ ਬਣਾਉਣ ਤੋਂ ਬਾਅਦ ਆ ਸੋਹਣ ਦੀ ਬਣਾ ਲਈ ਵੀ ਕੀ ਬਿਆਨ ਦਿੰਦਾ ਇਹ ਇਕੱਲੇ ਦੀ।
ਮੇਰੀ ਭੈਣ ਦੇ ਯਾਰ ਸੋਹਣ ਤਾਂ ਅੜਕ ਨੇ।
ਇਹ ਪਤਾ ਨਹੀਂ ਮਿੱਠਾ ਹੈ, ਹਨਾ?
ਸੋਹਣ ਭੈਣ ਦੇ ਕਸਮ ਆਇਆ ਕਰ, ਚੁੱਪ ਆਇਆ, ਵਧੀਆ ਲੱਗਦਾ ਹੈ। ਹਰੇਕ
ਇਹਦੇ ਵੱਧ ਘੁਮਾ ਲਾ ਬੰਦਿਆਂ ਦੇ।
ਭੈਣ ਦੇ ਕਸਮ ਆ, ਫਿਰ ਤੈਨੂੰ ਲਾ ਦੇ।
ਉਹ ਤੋਂ ਬਾਅਦ ਇਹਦੇ ਸਾਰੇ ਬਿਆਨ
ਭੈਣ ਕਢਾਓ, ਮੈਨੂੰ ਤਾਂ ਲੈ ਜਾਓ, ਮੈਂ ਤਾਂ ਤੁਹਾਡੇ ਵਾਸਤੇ।
ਵੀ ਕੀ ਕਹਿੰਦਾ ਇਹ? ਕਿਉਂ ਮੰਨਦਾ?
ਗੱਲਾਂ ਵਿੱਚ ਆਉਣਗੀਆਂ।
ਤੁਹਾਡੇ ਵਾਸਤੇ।
ਇਹਦਾ ਗੱਲਾਂ ਵਿੱਚ ਆਉਣਗੀਆਂ, ਹੌਲੀ ਬੋਲ ਹੁਣ।
ਉਹ ਬਈ ਐ ਨਹੀਂ, ਮੈਂ ਤਾਂ
ਮੈਨੂੰ ਆਏਂ ਦਾ ਨਹੀਂ ਪਤਾ, ਬੋਲਣਾ ਹੁਣ।
ਮੈਂ ਜ਼ਿੰਦਗੀ ਇਹਨਾਂ ਵਾਸਤੇ ਰੱਖ।